ਇਨਸਾਨੀਅਤ ਦੀ ਜਿੰਦਾ ਮਿਸਾਲ ਦਿਖਾ ਤੁਹਾਨੂੰ ਤਸਵੀਰਾਂ ਵਿਖਾਵਾਂਗੇ ਅੱਜ ਅੰਮ੍ਰਿਤਸਰ ਦੇ ਸਰਦਾਰ ਦਲਜੀਤ ਸਿੰਘ, ਜਿਹੜੇ ਕਿ ਪੰਜਾਬ ਪੁਲਿਸ ਸਬ ਇੰਸਪੈਕਟਰ ਨੇ। ਤਸਵੀਰਾਂ ਵਿੱਚ ਵੇਖ ਸਕਦੇ ਹੋ, ਕਿਸੇ ਲੋੜਵੰਦ ਭੈਣ ਦੀ ਅੱਖਾਂ ਦੀ ਰੋਸ਼ਨੀ ਵਾਪਸ ਲਿਆਂਦੀ, ਜਿਹੜਾ ਕਿ ਅੱਖਾਂ ਦਾ ਆਪਰੇਸ਼ਨ ਕਰਵਾ ਕੇ।
ਇੱਥੇ ਬਾਬਾ ਸ਼ਹੀਦਾਂ ਸਾਹਿਬ ਦੇ ਜਦੋਂ ਦਰਸ਼ਨ ਕਰਦੇ ਵਾਸਤੇ ਆਉਂਦੇ ਆ ਤੇ ਮੈਂ ਉਸ ਦਿਨ ਆਇਆ ਤੇ ਅਚਾਨਕ ਮੈਨੂੰ ਭਜਨ ਸਿੰਘ ਐਸਆਈ ਦਾ ਫੋਨ ਆਇਆ ਕਿ ਦਲਜੀਤ ਸਿੰਘ ਜੀ ਕਿੱਥੇ ਜੇ? ਮੈਂ ਕਿਹਾ ਜੀ ਮੈਂ ਇੱਥੇ ਆ। ਤੇ ਕਹਿੰਦੇ ਆਇਓ ਇੱਕ ਮਿੰਟ, ਵੀ ਜ਼ਰੂਰੀ ਆ, ਇੱਕ ਭੈਣ ਨੇਤਰਹੀਣ ਆ ਤੇ ਉਹਦੇ ਆਪਾਂ ਅੱਖਾਂ ਦਾ ਇਲਾਜ ਕਰਾਉਣਾ। ਡੇਢ 2 ਸਾਲ ਪਹਿਲਾਂ ਇਹਨਾਂ ਦੇ ਜਿਹੜੇ ਅੱਖਾਂ ਸੀਗੀਆਂ, ਉਹ ਕੁਝ ਦਵਾਈ ਮੈਡੀਸਨ ਲੈਣ ਕਰਕੇ ਉਹਨਾਂ ਨੂੰ ਰਿਐਕਟ ਹੋ ਗਈ ਤੇ ਉਹ ਰਿਐਕਟ ਹੋਣ ਦੇ ਨਾਲ ਇਹਨਾਂ ਦੀ ਅੱਖਾਂ ਦੀ ਲਾਈਟ ਚਲੀ ਗਈ ਸੀ।
ਤੁਸੀਂ ਦੇਖਿਆ ਦਲਜੀਤ ਭਾਈ, ਜਦੋਂ ਤੁਸੀਂ ਭੈਣ ਨੂੰ ਲੈ ਕੇ ਆ ਰਹੇ ਸੀ, ਸੜਕ ਪਾਰ ਕਰ ਰਹੇ ਸੀ, ਬੜੀਆਂ ਮਨ ਨੂੰ ਭਾਵੁਕ ਕਰਨ ਵਾਲੀਆਂ ਤਸਵੀਰਾਂ ਸੀ। ਅਸੀਂ ਅਕਸਰ ਦੇਖਦੇ ਲੋਕਾਂ ਦੇ ਮਨਾਂ 'ਚ ਪੰਜਾਬ ਪੁਲਿਸ ਨੂੰ ਲੈ ਕੇ ਬੜੇ ਸਵਾਲ ਹੁੰਦੇ ਨੇ, ਤਰ੍ਹਾਂ ਤਰ੍ਹਾਂ ਦੇ ਲੋਕ ਸਵਾਲ ਕਰਦੇ ਨੇ ਵੀ ਪੰਜਾਬ ਪੁਲਿਸ ਇਸ ਤਰ੍ਹਾਂ ਦੀ ਹੈ, ਪਰ ਪੰਜਾਬ ਪੁਲਿਸ ਇਸ ਤਰ੍ਹਾਂ ਦੀ ਹੈ। ਪਰ ਅਸੀਂ ਦੇਖਿਆ ਜਿਹੜੀਆਂ ਤਸਵੀਰਾਂ ਸੀ ਬੜੀਆਂ ਮਨ ਨੂੰ ਭਾਉਣ ਵਾਲੀਆਂ ਸੀ। ਇਹ ਜਿਹੜਾ ਤੁਹਾਡੇ ਮਨ 'ਚ ਵਿਚਾਰ ਆ ਸੇਵਾ ਭਾਵਨਾ ਦਾ, ਇਹ ਕਦੋਂ ਆਇਆ? ਡਿਊਟੀ ਦੇ ਨਾਲ ਨਾਲ ਕਿਸ ਤਰ੍ਹਾਂ ਕਰ ਲੈਂਦੇ ਹੋ ਸੇਵਾ, ਸਮਾਂ ਕਿਸ ਤਰ੍ਹਾਂ ਕੱਢ ਲੈਂਦੇ ਹੋ ਨਾਲ?
ਮੈਂ ਬਹੁਤ ਸਾਰੇ ਦਰਸ਼ਕ ਜਿਹੜੇ ਨਾ, ਉਹਨਾਂ ਦੇ ਮਨਾਂ 'ਚ ਇਹ ਸਵਾਲ ਹੁੰਦਾ ਕਿ ਤੁਸੀਂ ਜੇ ਸੇਵਾ ਕਰ ਰਹੇ ਤਾਂ ਲੋਕਾਂ ਨੂੰ ਦਿਖਾ ਕਿਉਂ ਰਹੇ ਹੋ? ਪਰ ਮੇਰਾ ਇੱਕ ਆਈਪੀਐਸ ਅਫਸਰ ਸੀਗੇ ਜਿਨ੍ਹਾਂ ਨੇ ਮੈਨੂੰ ਇਹ ਕਿਹਾ ਸੀਗਾ, ਦਲਜੀਤ ਸਿੰਘ, ਕੋਈ ਲੱਖਾਂ ਰੁਪਏ ਵੰਡ ਰਿਹਾ, ਉਹਦੇ ਵੱਲ ਧਿਆਨ ਨਹੀਂ ਜਾਏਗਾ। ਤੁਸੀਂ 100 200 ਰੁਪਏ ਵੰਡ ਰਹੇ ਨਾ ਤਾਂ ਲੋਕੀ ਕਹਿਣਗੇ ਪੁਲਿਸ ਵਾਲਾ ਇਦਾਂ ਕੰਮ ਕਰ ਰਿਹਾ, ਅਸੀਂ ਕਿਉਂ ਨਹੀਂ ਕਰ ਸਕਦੇ?
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਦੇਖ ਰਹੇ ਹੋ RPD 24 channel. ਇਨਸਾਨੀਅਤ ਦੀ ਜਿੰਦਾ ਮਿਸਾਲ ਦਿਖਾ ਤੁਹਾਨੂੰ ਤਸਵੀਰਾਂ ਵਿਖਾਵਾਂਗੇ ਅੱਜ ਅੰਮ੍ਰਿਤਸਰ ਦੇ ਸਰਦਾਰ ਦਲਜੀਤ ਸਿੰਘ, ਜਿਹੜੇ ਕਿ ਪੰਜਾਬ ਪੁਲਿਸ ਸਬ ਇੰਸਪੈਕਟਰ ਨੇ। ਇਹਨਾਂ ਵੱਲੋਂ ਜਿੰਦੀ ਜਾਗਦੀ ਜਿਹੜੀ ਕਿ ਇਨਸਾਨੀਅਤ ਦੀ ਮਿਸਾਲ ਹੈ, ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ, ਕਿਸੇ ਲੋੜਵੰਦ ਭੈਣ ਦੀ ਅੱਖਾਂ ਦੀ ਰੋਸ਼ਨੀ ਵਾਪਸ ਲਿਆਂਦੀ, ਜਿਹੜਾ ਕਿ ਅੱਖਾਂ ਦਾ ਆਪਰੇਸ਼ਨ ਕਰਵਾ ਕੇ। ਤੇ ਗੱਲਬਾਤ ਵੀ ਕਰਾਂਗੇ ਸਰਦਾਰ ਦਲਜੀਤ ਸਿੰਘ, ਜਿਹੜੇ ਅਕਸਰ ਪੰਜਾਬ ਪੁਲਿਸ ਡਿਊਟੀ ਨਿਭਾਉਂਦੇ ਨੇ, ਡਿਊਟੀ ਦੇ ਨਾਲ ਨਾਲ ਇਸ ਤਰ੍ਹਾਂ ਦੀਆਂ ਜਿਹੜੇ ਲੋਕ ਭਲਾਈ ਦੇ ਕੰਮ ਕਰਦੇ ਨੇ। ਗੱਲਬਾਤ ਵੀ ਕਰਾਂਗੇ ਦਲਜੀਤ ਭਾਈ ਨਾਲ। ਦਲਜੀਤ ਭਾਈ, ਬਹੁਤ ਬਹੁਤ ਵਧਾਈ ਦੇ ਪਾਤਰ ਹੋ ਤੁਸੀਂ, ਲੋੜਵੰਦ ਦੀ ਅੱਜ ਜਿਹੜੀ ਭੈਣ ਦੇ ਅੱਖਾਂ ਦੀ ਰੋਸ਼ਨੀ ਵਾਪਸ ਲਿਆਂਦੀ ਆਪਰੇਸ਼ਨ ਕਰਾ ਕੇ। ਮਨ 'ਚ ਵਿਚਾਰ ਕਿਸ ਤਰ੍ਹਾਂ ਆਇਆ, ਕਿਸ ਤਰ੍ਹਾਂ ਭੈਣ ਬਾਰੇ ਪਤਾ ਲੱਗਾ?
ਸਭ ਤੋਂ ਪਹਿਲਾਂ ਜੀ ਚੈਨਲ ਦੇ ਸੁਣਨ ਵਾਲੇ ਤੇ ਵੇਖਣ ਵਾਲੇ ਸਰੋਤਿਆਂ ਦਾ ਬਹੁਤ ਬਹੁਤ ਧੰਨਵਾਦ। ਔਰ ਅਸੀਂ ਇੱਥੇ ਬਾਬਾ ਸ਼ਹੀਦਾਂ ਸਾਹਿਬ ਦੇ ਜਦੋਂ ਦਰਸ਼ਨ ਕਰਦੇ ਵਾਸਤੇ ਆਉਂਦੇ ਹਾਂ ਤੇ ਮੈਂ ਉਸ ਦਿਨ ਆਇਆ ਤੇ ਅਚਾਨਕ ਮੈਨੂੰ ਭਜਨ ਸਿੰਘ ਐਸਆਈ ਦਾ ਫੋਨ ਆਇਆ ਕਿ ਦਲਜੀਤ ਸਿੰਘ ਜੀ ਕਿੱਥੇ ਜੇ? ਮੈਂ ਕਿਹਾ ਜੀ ਮੈਂ ਇੱਥੇ ਆ। ਤੇ ਕਹਿੰਦੇ ਆਇਓ ਇੱਕ ਮਿੰਟ, ਵੀ ਜ਼ਰੂਰੀ ਆ, ਇੱਕ ਭੈਣ ਨੇਤਰਹੀਣ ਆ ਤੇ ਉਹਦੇ ਆਪਾਂ ਅੱਖਾਂ ਦਾ ਇਲਾਜ ਕਰਾਉਣਾ। ਤੇ ਮੈਂ ਇੱਥੇ 2-3 ਮਿੰਟ 'ਚ ਇਹਨਾਂ ਕੋਲ ਆ ਗਿਆ। ਉਹ ਮੈਂ ਭੈਣ ਨਾਲ ਗੱਲ ਕੀਤੀ ਤੇ ਮੈਂ ਆਖਿਆ ਤੁਸੀਂ ਅੱਜ ਇਹਨੂੰ ਡਾਕਟਰ ਸਾਹਿਬ ਕੋਲ ਲੈ ਜਾਓ। ਇਹ ਭੈਣ ਜਿਹੜੀ ਸੀਗੀ, ਇਹਦਾ ਘਰ ਵਾਲਾ ਤੇ ਇਹ ਜਿਹੜੇ ਸੀਗੇ, ਇਹ ਪਿਛਲੇ 1.5-2 ਮਹੀਨੇ ਦੇ ਇੱਥੇ ਆ ਚੁੱਕੇ ਆ। 1.5-2 ਸਾਲ ਪਹਿਲਾਂ ਇਹਨਾਂ ਦੇ ਜਿਹੜੇ ਅੱਖਾਂ ਸੀਗੀਆਂ, ਉਹ ਕੁਝ ਦਵਾਈ ਮੈਡੀਸਨ ਲੈਣ ਕਰਕੇ ਉਹਨਾਂ ਨੂੰ ਰਿਐਕਟ ਹੋ ਗਈ ਤੇ ਉਹ ਰਿਐਕਟ ਹੋਣ ਦੇ ਨਾਲ ਇਹਨਾਂ ਦੀ ਅੱਖਾਂ ਦੀ ਲਾਈਟ ਚਲੀ ਗਈ ਸੀ। ਸੋ ਅੱਜ ਜਿਹੜਾ ਇਹ ਭੈਣ ਨੂੰ ਅਸੀਂ ਅੱਖਾਂ ਦਾ ਆਪਰੇਸ਼ਨ ਕਰਾ ਕੇ ਆਏ ਤੇ ਅੱਜ ਵੇਖੋ ਅੱਖਾਂ ਦੇ ਲਾਈਟ ਵਿੱਚੋਂ ਜਦੋਂ ਆਪਰੇਸ਼ਨ ਹੋਇਆ ਸੀਗਾ ਉਦੋਂ ਹੀ ਦਿਖਣਾ ਸ਼ੁਰੂ ਹੋ ਗਿਆ ਸੀਗਾ। ਤੇ ਤੁਸੀਂ ਵੇਖੋ ਵੀ ਪਰਮਾਤਮਾ ਬਾਬਾ ਦੀਪ ਸਿੰਘ ਨੇ ਕਿੰਨੀ ਕਿਰਪਾ ਕੀਤੀ ਆ ਕਿ ਅੱਜ ਇਹ ਉਹਨੂੰ ਸਾਨੂੰ ਬਹਾਨਾ ਬਣਾ ਕੇ ਕੋਈ ਨਾ ਕੋਈ ਇਹਨੇ ਆਪਣੀ ਕਲਾ ਵਰਤੀ ਆ ਕਿ ਜਿਹਦੇ ਨਾਲ ਇਹਨੇ ਬੀਬੀ ਨੇ ਬਾਣੀ ਸੁਣੀ ਜਾਂ ਚੁਪਹਿਰਾ ਸਾਹਿਬ ਕੱਟਿਆ ਤੇ ਕੋਈ ਇਹੋ ਕਰਿਸ਼ਮਾ ਹੋਇਆ ਜਿਹੜੇ ਬੀਬੀ ਦੀ ਲਾਈਟ ਜਿਹੜੀ ਆ ਉਹ ਵਾਪਸ ਆ ਗਈ।
ਅਸੀਂ ਦੇਖਿਆ ਦਲਜੀਤ ਭਾਈ, ਜਦੋਂ ਤੁਸੀਂ ਭੈਣ ਨੂੰ ਲੈ ਕੇ ਆ ਰਹੇ ਸੀ, ਸੜਕ ਪਾਰ ਕਰ ਰਹੇ ਸੀ, ਬੜੀਆਂ ਮਨ ਨੂੰ ਭਾਵੁਕ ਕਰਨ ਵਾਲੀਆਂ ਤਸਵੀਰਾਂ ਸੀ। ਅਸੀਂ ਅਕਸਰ ਦੇਖਦੇ ਲੋਕਾਂ ਦੇ ਮਨਾਂ 'ਚ ਪੰਜਾਬ ਪੁਲਿਸ ਨੂੰ ਲੈ ਕੇ ਬੜੇ ਸਵਾਲ ਹੁੰਦੇ ਨੇ, ਤਰ੍ਹਾਂ ਤਰ੍ਹਾਂ ਦੇ ਲੋਕ ਸਵਾਲ ਕਰਦੇ ਨੇ ਵੀ ਪੰਜਾਬ ਪੁਲਿਸ ਇਸ ਤਰ੍ਹਾਂ ਦੀ ਆ, ਪਰ ਪੰਜਾਬ ਪੁਲਿਸ ਇਸ ਤਰ੍ਹਾਂ ਦੀ ਆ। ਪਰ ਅਸੀਂ ਦੇਖਿਆ ਜਿਹੜੀਆਂ ਤਸਵੀਰਾਂ ਸੀ ਬੜੀਆਂ ਮਨ ਨੂੰ ਭਾਉਣ ਵਾਲੀਆਂ ਸੀ, ਦਿਲ ਨੂੰ ਛੂਹਣ ਵਾਲੀਆਂ ਸੀ। ਕਿਸੇ ਲੋੜਵੰਦ ਪਰਿਵਾਰ ਦੀ, ਕਿਸੇ ਲੋੜਵੰਦ ਧੀ ਦੀ ਜਾਂ ਭੈਣ ਦੀ ਮਦਦ ਕਰਨੀ ਸਭ ਤੋਂ ਵੱਡੀ ਗੱਲ ਆ ਅੱਜ ਦੇ ਜ਼ਮਾਨੇ ਵਿੱਚ। ਅਸੀਂ ਦੇਖਿਆ ਅੱਜ ਦੇ ਜ਼ਮਾਨੇ ਵਿੱਚ ਲੋਕਾਂ ਕੋਲ ਆਪਣੇ ਪਰਿਵਾਰ ਵਾਸਤੇ ਸਮਾਂ ਨਹੀਂ ਹੁੰਦਾ, ਕਿਸੇ ਦਾ ਕੋਈ ਇਲਾਜ ਕਰਾਉਣ ਵਾਸਤੇ ਸਮਾਂ ਨਹੀਂ ਹੁੰਦਾ, ਪਰ ਅਸੀਂ ਦੇਖਦੇ ਹਾਂ ਵੀ ਤੁਸੀਂ ਅਕਸਰ ਲੋੜਵੰਦ ਪਰਿਵਾਰਾਂ ਦੀ ਇਸ ਤਰ੍ਹਾਂ ਮਦਦ ਕਰਦੇ ਹੋ। ਇਹ ਜਿਹੜਾ ਤੁਹਾਡੇ ਮਨ 'ਚ ਵਿਚਾਰ ਆ ਸੇਵਾ ਭਾਵਨਾ ਦਾ, ਇਹ ਕਦੋਂ ਆਇਆ? ਡਿਊਟੀ ਦੇ ਨਾਲ ਨਾਲ ਕਿਸ ਤਰ੍ਹਾਂ ਕਰ ਲੈਂਦੇ ਹੋ ਸੇਵਾ, ਸਮਾਂ ਕਿਸ ਤਰ੍ਹਾਂ ਕੱਢ ਲੈਂਦੇ ਹੋ ਨਾਲ?
ਵੇਖੋ ਜੀ, ਇਹ ਸੇਵਾਵਾਂ ਤੇ ਵੈਸੇ 1995 ਤੋਂ ਚੱਲਦੀਆਂ ਪਈਆਂ ਸੀਗੀਆਂ, ਪਰ ਜ਼ਿਆਦਾ ਜਿਹੜੀ ਸੋਚ ਚੇਂਜ ਹੋਈ, ਮੇਰਾ ਜਿਹੜਾ ਜ਼ਿੰਦਗੀ ਦਾ ਟਰਨਿੰਗ ਪੁਆਇੰਟ ਸੀਗਾ, ਉਹ ਕਰੋਨਾ ਕਾਲ ਸੀਗਾ। ਕਰੋਨਾ ਕਾਲ ਦੇ ਵਿੱਚ ਜਦੋਂ ਅਸੀਂ ਲੋਕਾਂ ਨੂੰ ਲੰਗਰ ਪ੍ਰਸ਼ਾਦਾ ਵਰਤਾ ਰਹੇ ਸੀ, ਕੁਝ ਬੱਚੇ ਕਹਿੰਦੇ ਸੀ ਵੀ ਅੰਕਲ ਆਪ ਆਪਣੇ ਖਾਣਾ ਤਾਂ ਖਿਲਾ ਰਹੇ ਤੇ ਕਾਪੀ ਪੈਨਸਲ ਕੌਣ ਦੇਗਾ? ਉਹ ਤਿੰਨ ਬੱਚਿਆਂ ਤੋਂ ਕਾਪੀ ਪੈਨਸਲ ਦਾ ਕੰਮ ਸਟਾਰਟ ਹੋਇਆ। ਫਿਰ ਲੋਕਾਂ ਦੇ ਆਪਰੇਸ਼ਨ ਸਟਾਰਟ ਹੋ ਗਏ, ਫਿਰ ਅੱਖਾਂ ਦੇ ਆਪਰੇਸ਼ਨ ਸਟਾਰਟ ਹੋ ਗਏ, ਉਹਨਾਂ ਨਾਲ ਬੱਚਿਆਂ ਦੀ ਪੜ੍ਹਾਈ ਲਿਖਾਈ ਸਟਾਰਟ ਹੋ ਗਈ ਔਰ ਲੋਕਾਂ ਦੇ ਜਿਹੜੇ ਗਾਇਨੀ ਦੇ ਟੈਸਟ ਸੀ, ਗਾਇਨੀ ਦੇ ਆਪਰੇਸ਼ਨ ਸੀ, ਉਹ ਸਟਾਰਟ ਹੋ ਗਏ। ਤੇ ਨਾਲ ਜਿਹੜੀਆਂ ਲਵਾਰਸ ਡੈੱਡ ਬੋਡੀਆਂ ਸੀਗੀਆਂ, ਉਹਨਾਂ ਦੇ ਸੰਸਕਾਰਾਂ ਦੀ ਸੇਵਾ, ਉਹਨਾਂ ਦੇ ਨਾਲ ਨਾਲ ਜਿਹੜੇ ਬੱਚੇ ਡਰੱਗ ਐਡਿਕਟਡ ਨੇ, ਉਹਨਾਂ ਦੇ ਜਿਹੜੇ ਉਹ ਨਸ਼ੇ ਚੋਂ ਕੱਢਣ ਵਾਸਤੇ ਇੱਕ ਆਪਾਂ ਚਲਾਇਆ ਸੀਗਾ, ਜਿਹਦੇ ਵਿੱਚੋਂ 150 ਬੰਦੇ ਦਾ ਇਲਾਜ ਕਰਾਇਆ, ਜਿਹਦੇ ਵਿੱਚੋਂ 32-33 ਜਣੇ ਠੀਕ ਹੋ ਗਏ, ਆਪਣੀ ਜ਼ਿੰਦਗੀ ਵਧੀਆ ਬਸਰ ਕਰ ਰਹੇ। ਉਹਨਾਂ ਨੂੰ ਕੁਛ ਨੂੰ ਆਪਾਂ ਰੇਹੜੀਆਂ ਖੋਲ੍ਹ ਕੇ ਜਾਂ ਸਟੈਂਡ ਖੋਲ੍ਹ ਕੇ ਜਾਂ ਇਹੋ ਜਿਹੇ ਬਣਾ ਕੇ ਦਿੱਤੇ, ਜਿਹੜੇ ਆਪਣਾ ਰੋਜੀ ਰੋਟੀ ਚਲਾ ਰਹੇ ਆ। ਇੱਕ ਕੁਲਚਿਆਂ ਦੀ ਦੁਕਾਨ ਚਲਾ ਰਿਹਾ। ਸੋ ਇਹ ਦੱਸਣ ਦਾ ਮਕਸਦ ਇਹ ਹੈ ਕਿ ਜੇ ਪ੍ਰਮਾਤਮਾ ਨੇ ਉਹ ਸੇਵਾਵਾਂ ਤੇ ਕਿਸੇ ਕੋਲੋਂ ਵੀ ਕਰਵਾ ਸਕਦਾ, ਤੇ ਹਰੇਕ ਬੰਦੇ ਦੇ ਸਿਰ ਤੇ ਉਹ ਹੱਥ ਰੱਖਦਾ। ਜਿਸ ਤਰ੍ਹਾਂ ਭਾਈ ਬਚਿੱਤਰ ਸਿੰਘ ਤੋਂ ਉਹਨੇ ਸਿਰ ਤੇ ਹੱਥ ਰੱਖ ਕੇ ਉਹਨੇ ਹਾਥੀ ਭਜਵਾਤਾ ਸੀਗਾ, ਤੇ ਇਸੇ ਤਰ੍ਹਾਂ ਗੁਰੂ ਰਾਮਦਾਸ ਦੀ ਕਿਰਪਾ ਜਿਹਨੇ ਸਾਡੇ ਸਿਰ ਤੇ ਹੱਥ ਰੱਖ ਕੇ ਇਹੋ ਜਿਹੀਆਂ ਸੇਵਾਵਾਂ ਲੈ ਰਿਹਾ। ਅਸੀਂ ਇੰਨੇ ਨਿਮਾਣੇ ਜਿਹੇ ਹੈਗੇ ਆ ਤੇ ਅਸੀਂ ਤੁੱਛ ਜੇ, ਉਹਦੀ ਕਿਰਪਾ ਹੀ ਹੋਈ ਆ ਕਿ ਜਿਹੜੀਆਂ ਇਹੋ ਜਿਹੀਆਂ ਸੇਵਾਵਾਂ, ਜਿਹੜੀਆਂ ਸਾਡਾ ਜ਼ਿੰਦਗੀ ਦਾ ਟਰਨਿੰਗ ਪੁਆਇੰਟ ਹੈ, ਉਹ ਇਹੀ ਹੈ ਕਿ ਸਾਡਾ ਸੇਵਾ ਕਰਨ ਦੀ ਭਾਵਨਾ ਜਿਹੜੀ ਆ, ਇਹ 2020 ਦੇ ਵਿੱਚ ਸਟਾਰਟ ਹੋਈ ਸੀ, ਜਿਹਦੇ ਵਿੱਚ ਅਸੀਂ ਮੀਡੀਆ 'ਚ, ਸੋਸ਼ਲ ਮੀਡੀਆ 'ਚ ਆਉਣਾ ਸ਼ੁਰੂ ਕੀਤਾ, ਤਾਂ ਜੋ ਲੋਕਾਂ ਨੂੰ ਕਿਸੇ ਨੇ ਮੇਰਾ ਜ਼ਿੰਦਗੀ ਦਾ ਇਹ ਵੀ ਇੱਕ ਮੈਂ ਬਹੁਤ ਸਾਰੇ ਦਰਸ਼ਕ ਜਿਹੜੇ ਨਾ, ਉਹਨਾਂ ਦੇ ਮਨਾਂ 'ਚ ਇਹ ਸਵਾਲ ਹੁੰਦਾ ਕਿ ਤੁਸੀਂ ਜੇ ਸੇਵਾ ਕਰ ਰਹੇ ਤਾਂ ਲੋਕਾਂ ਨੂੰ ਦਿਖਾ ਕਿਉਂ ਰਹੇ ਹੋ? ਪਰ ਮੇਰਾ ਇੱਕ ਆਈਪੀਐਸ ਅਫਸਰ ਸੀਗੇ ਜਿਨ੍ਹਾਂ ਨੇ ਮੈਨੂੰ ਇਹ ਕਿਹਾ ਸੀਗਾ, ਦਲਜੀਤ ਸਿੰਘ, ਕੋਈ ਲੱਖਾਂ ਰੁਪਏ ਵੰਡ ਰਿਹਾ, ਉਹਦੇ ਵੱਲ ਧਿਆਨ ਨਹੀਂ ਜਾਏਗਾ। ਤੁਸੀਂ 100 200 ਰੁਪਏ ਵੰਡ ਰਹੇ ਨਾ, ਤਾਂ ਲੋਕੀ ਕਹਿਣਗੇ ਪੁਲਿਸ ਵਾਲਾ ਇਦਾਂ ਕੰਮ ਕਰ ਰਿਹਾ, ਅਸੀਂ ਕਿਉਂ ਨਹੀਂ ਕਰ ਸਕਦੇ? ਔਰ ਜ਼ਿੰਦਗੀ ਸਹੀ ਪੁੱਛੋ, ਮੈਨੂੰ ਵੀਡੀਓ ਪਾਉਣੀ ਤੇ ਫੋਟੋਆਂ ਪਾਉਣੀਆਂ ਉਹਨਾਂ ਸਿਖਾਈਆਂ ਸੀਗੀਆਂ। ਉਹ ਤੋਂ ਬਾਅਦ ਚ ਮੈਂ ਪਿੱਛੇ ਮੁੜ ਕੇ ਨਹੀਂ ਦੇਖਿਆ। ਫਿਰ ਜਿੰਨੇ ਉਦੋਂ ਕਲਾਕਾਰ ਜਿਹੜੇ ਫਿਲਮੀ ਸਟਾਰ ਸੀਗੇ, ਉਹਨਾਂ ਸਾਰਿਆਂ ਨੇ ਮੇਰੀ ਵੀਡੀਓ ਬਣਾ ਬਣਾ ਭੇਜੀਆਂ ਔਰ ਮਾਨਯੋਗ ਡੀਜੀਪੀ ਸਾਹਿਬ ਨੇ ਸਾਨੂੰ 2022 ਦੇ ਵਿੱਚ ਇੱਕ ਪ੍ਰਮੋਸ਼ਨ ਦਿੱਤੀ, ਨਾਲ ਮੈਨੂੰ ਮੈਡਲ ਦਿੱਤਾ। ਔਰ ਸਾਡੇ ਮਾਨਯੋਗ ਜਿੰਨੇ ਪਹਿਲੇ ਵੀ ਕਮਿਸ਼ਨਰ ਸਾਹਿਬ ਰਹੇ ਨੇ ਉਹਨਾਂ ਦੇ ਵੀ, ਔਰ ਜਿਹੜੇ ਹੁਣ ਮਾਨਯੋਗ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ ਨੇ, ਇਹਨਾਂ ਦਾ ਵੀ ਬੜਾ ਸਾਡੇ ਸਿਰ ਤੇ ਮੋਢੇ ਥਾਪੜਾ ਵਾ ਤੇ ਸਿਰ ਤੇ ਹੱਥ ਵੀ ਆ ਕਿ ਜਿਹੜੇ ਕਹਿੰਦੇ ਦਲਜੀਤ ਸਿੰਘ ਇਹੋ ਜਿਹੇ ਕੰਮ ਤੁਸੀਂ ਕਰਦੇ ਜਾਓ, ਅਸੀਂ ਹਰੇਕ ਚੀਜ਼ ਨੂੰ ਲੋਕਾਂ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ। ਸੋਸ਼ਲ ਮੀਡੀਆ 'ਚ ਹਰੇਕ ਵਾਰੀ ਮੇਰੀ ਡੀਜੀਪੀ ਸਾਹਿਬ ਦੇ ਪੇਜ ਤੇ ਔਰ ਕਮਿਸ਼ਨਰ ਪੇਜ ਤੇ ਵੀ ਮੇਰੀਆਂ ਵੀਡੀਓਜ਼, ਮੇਰੀਆਂ ਸੋਸ਼ਲ ਮੀਡੀਆ ਜਿੰਨੀਆਂ ਮੈਂ ਐਕਟੀਵਿਟੀ ਕਰਦਾ ਲੋਕਾਂ ਨੂੰ ਟ੍ਰੈਫਿਕ ਦੇ ਗੁਰ ਸਮਝਾਉਣ ਵਾਸਤੇ, ਉਹ ਸਾਰੇ ਜਿਹੜੇ ਆ ਉਹ ਮੇਰੇ ਸੋਸ਼ਲ ਮੀਡੀਆ ਤੇ ਪਾਏ ਜਾਂਦੇ।
ਬਿਲਕੁਲ ਜੀ, ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ, ਇਹ ਜਿਹੜੀਆਂ ਤਸਵੀਰਾਂ ਨੇ ਪੰਜਾਬ ਪੁਲਿਸ ਦਾ ਦੂਸਰਾ ਪਹਿਲੂ ਆ। ਅਸੀਂ ਦੇਖਦੇ ਵੀ ਇੱਕ ਪਹਿਲੂ ਅਸੀਂ ਦੇਖਦੇ ਆ ਪੰਜਾਬ ਪੁਲਿਸ, ਜ਼ਿਆਦਾਤਰ ਲੋਕਾਂ ਦੇ ਮਨਾਂ 'ਚ ਸਵਾਲ ਹੁੰਦਾ ਵੀ ਸ਼ਾਇਦ ਪੰਜਾਬ ਪੁਲਿਸ ਜਿਹੜੀ ਆ ਉਹ ਚਲਾਨ ਹੀ ਕੱਟਦੀ ਆ ਜਾਂ ਡੰਡੇ ਮਾਰਦੀ ਆ, ਪਰ ਇਹ ਦੂਸਰਾ ਪਹਿਲੂ ਆ। ਤੁਸੀਂ ਦੇਖ ਸਕਦੇ ਹੋ ਸਰਦਾਰ ਦਲਜੀਤ ਸਿੰਘ ਵਾਲੇ ਜਿਹੜੇ ਕਿ ਸਬ ਇੰਸਪੈਕਟਰ ਨੇ ਪੰਜਾਬ ਪੁਲਿਸ, ਵਰਦੀ ਦਾ ਇਹਨਾਂ ਨੇ ਬੜਾ ਮਾਨ ਸਨਮਾਨ ਕੀਤਾ ਅਤੇ ਲੋਕ ਇਹਨਾਂ ਨੂੰ ਪਿਆਰ ਹੀ ਬੜਾ ਕਰਦੇ ਨੇ। ਤੁਸੀਂ ਦੇਖਿਆ ਫਿਲਮੀ ਸਟਾਰ ਦੀ ਗੱਲ ਕੀਤੀ ਆ ਅਤੇ ਹੋਰ ਜਿਹੜੇ ਲੋਕ ਨੇ ਇਹਨਾਂ ਨੂੰ ਬਹੁਤ ਪਿਆਰ ਕਰਦੇ ਨੇ। ਅੱਜ ਜਦੋਂ ਸਰਦਾਰ ਦਲਜੀਤ ਸਿੰਘ ਇਸ ਭੈਣ ਨੂੰ ਪੱਲੀ ਤਰਫੋਂ ਇੱਧਰੋਂ ਲੈ ਕੇ ਆ ਰਹੇ ਸੀ, ਜਿਸ ਭੈਣ ਦਾ ਅੱਖਾਂ ਦਾ ਆਪਰੇਸ਼ਨ ਕਰਵਾਇਆ ਵਾ, ਤੇ ਲੋਕ ਬੜਾ ਇਹਨਾਂ ਨੂੰ ਬੜੇ ਧਿਆਨ ਨਾਲ ਦੇਖ ਰਹੇ ਸੀ ਵੀ ਪੰਜਾਬ ਪੁਲਿਸ ਇਸ ਤਰ੍ਹਾਂ ਦੇ ਲੋਕ ਵੀ ਹੈਗੇ ਨੇ ਜਿਹੜੇ ਕਿ ਇੰਨੀ ਡਿਊਟੀ ਦੇ ਨਾਲ ਨਾਲ ਇਸ ਤਰ੍ਹਾਂ ਦੇ ਲੋਕ ਭਲਾਈ ਦੇ ਕੰਮ ਕਰਦੇ ਨੇ। ਦਲਜੀਤ ਭਾਜੀ, ਲੋਕਾਂ ਦੇ ਅਸੀਂ ਦੇਖਿਆ ਜਦੋਂ ਤੁਸੀਂ ਲੈ ਕੇ ਆਉਂਦੇ ਸੀ, ਲੋਕ ਤੁਹਾਨੂੰ ਬੜੀ ਗੌਰ ਨਾਲ ਦੇਖ ਰਹੇ ਸੀ, ਕਿਉਂਕਿ ਲੋਕਾਂ ਦੇ ਮਨਾਂ 'ਚ ਇੱਕ ਆਈਡਲ ਬਣੀ ਹੋਈ ਹੈ ਪੰਜਾਬ ਪੁਲਿਸ ਨੂੰ ਲੈ ਕੇ। ਪਰ ਜਿਹੜਾ ਤੁਹਾਡਾ ਚਿਹਰਾ ਸੀ ਅੱਜ, ਜਿਹੜਾ ਤੁਹਾਡੀ ਛਵੀ ਸੀ, ਲੋਕਾਂ ਦੇ ਦਿਲਾਂ ਵਿੱਚ ਰਾਜ ਕਰ ਗਈ ਆ ਵੀ ਯਾਰ ਲੋਕ ਪੰਜਾਬ ਪੁਲਿਸ ਦੇ ਨਾਲ ਨਾਲ ਡਿਊਟੀ ਦੇ ਨਾਲ ਨਾਲ ਸੇਵਾ ਬੜੀ ਸੋਹਣੀ ਕਰਦੇ ਨੇ ਸਰਦਾਰ ਦਲਜੀਤ ਸਿੰਘ ਜੀ।
ਵੇਖੋ ਜੀ, ਇੱਕ ਦੋ ਪਹਿਲੂ ਜ਼ਿੰਦਗੀ ਦੇ ਹੁੰਦੇ ਆ, ਜਿਹਦੇ ਵਿੱਚ ਧੁੱਪ ਆ, ਛਾਂ ਆ, ਦੁੱਖ ਆ, ਸੁੱਖ ਆ। ਪਰ ਸਾਡੇ ਗੁਰੂ ਨਾਨਕ ਸਾਹਿਬ ਜੀ ਦੀ ਬਾਣੀ ਜਦੋਂ ਰਹਿਰਾਸ ਸਾਹਿਬ ਸਟਾਰਟ ਹੁੰਦੇ ਨਾ, ਉਹਦੇ ਵਿੱਚ ਇਹ ਦੁੱਖ ਦਾਰੂ ਸੁੱਖ ਰੋਗ ਭਇਆ।
ਜੇ ਸਾਨੂੰ ਦੁੱਖ ਆਏਗਾ ਤਾਂ ਸੁੱਖ ਦਾ ਅਹਿਸਾਸ ਤਾਂ ਹੀ ਹੋਏਗਾ। ਜਿਹੜਾ ਬੰਦਾ ਦੁੱਖ ਨਹੀਂ ਝੱਲਦਾ, ਮੁਸੀਬਤਾਂ ਨਹੀਂ ਝੱਲਦਾ, ਉਹਨੂੰ ਇਸ ਚੀਜ਼ ਦਾ ਕੋਈ ਹੈ ਨਹੀਂ। ਲੋਕਾਂ ਦਾ ਨਜ਼ਰੀਆ ਵਾ, ਲੋਕਾਂ ਦਾ ਨਜ਼ਰੀਏ ਦਾ ਹਰੇਕ ਬੰਦੇ ਨੂੰ ਕਹਿਣ ਦਾ ਹੱਕ ਆ, ਬੋਲਣ ਦਾ ਹੱਕ ਆ। ਉਹਦੇ ਜਿਹੜੇ ਜਿੰਨੇ ਵੀ ਖਿਆਲਾਤ ਆ, ਉਹ ਆਜ਼ਾਦ ਆ, ਉਹ ਕੁਝ ਵੀ ਕਹਿ ਸਕਦਾ, ਲੇਕਿਨ ਉਹ ਆਪੋ ਆਪਣੀ ਸੋਚ ਦੇ ਮੁਤਾਬਕ ਤੇ ਆਪਣੇ ਆਪਣੇ ਨਜ਼ਰੀਏ ਦੇ ਮੁਤਾਬਕ ਬੋਲਦੇ ਆ। ਜਿਸ ਤਰ੍ਹਾਂ ਕਿ ਕੋਈ ਬੰਦਾ ਜਿਹੜਾ ਕਹਿੰਦੇ ਕਿ ਕ੍ਰਿਸ਼ਨ ਭਗਵਾਨ ਸੀਗੇ ਤੇ ਉਹ ਆਪਣੇ ਨਾਲ ਜਿਹੜੇ ਸੇਵਕ ਜਾ ਰਹੇ ਸੀ ਤੇ ਉਹ ਕਹਿੰਦੇ ਸੀ, ਮਹਾਰਾਜ ਇੱਧਰ ਨਾ ਜਾਇਓ ਅੱਜ, ਇੱਧਰ ਨਾ ਕੁੱਤਾ ਮਰਿਆ ਪਿਆ, ਉਹਦੀ ਸਮੈਲ ਆਉਂਦੀ ਪਈ, ਬੋ ਆਉਂਦੀ ਪਈ ਹੈ। ਤੇ ਉਹ ਕਹਿੰਦੇ ਨਹੀਂ, ਅੱਜ ਇੱਧਰ ਹੀ ਜਾਵਾਂਗੇ। ਉਹ ਜਦੋਂ ਜਾ ਰਹੇ ਸੀ ਤੇ ਨਾਲ ਜਿਹੜੇ ਪੈਰੋਕਾਰ ਸੀ ਉਹ ਮੂੰਹ ਢੱਕ ਲਿਆ, ਕਿਸੇ ਨੇ ਕੱਪੜਾ ਦੇ ਲਿਆ। ਉਹ ਜੇ ਕੁੱਤੇ ਦੇ ਕੋਲ ਖੜੇ ਹੋ ਗਏ, ਕਹਿੰਦੇ ਕੁੱਤੇ ਦੇ ਦੰਦ ਵੇਖੋ ਕਿੰਨੇ ਚਮਕਦੇ ਪਏ। ਉਹਨਾਂ ਵਿੱਚੋਂ ਕੀੜਿਆਂ ਵਿੱਚੋਂ ਚੱਲਦੇ ਹੋਏ ਕੀੜਿਆਂ 'ਚ ਵੀ ਇੱਕ ਚਮਕ, ਇੱਕ ਗੁਣ ਲੱਭ ਲਿਆ। ਤੁਹਾਡਾ ਨਜ਼ਰੀਆ ਵਾ ਵੀ ਤੁਸੀਂ ਕਿਸ ਭਾਵਨਾ ਨਾਲ ਇਹ ਕੰਮ ਕਰ ਰਹੇ ਹੋ। ਜੇ ਤੁਹਾਡਾ ਨਜ਼ਰੀਆ ਚੇਂਜ ਹੋ ਗਿਆ ਨਾ ਤੇ ਸਭ ਕੁਝ ਚੇਂਜ ਹੋ ਜਾਏਗਾ। ਜਿਸ ਤਰ੍ਹਾਂ ਕਹਿੰਦੇ ਕਿ बिखरे थे कांटे ज़िंदगी की राहों में, लेकिन ढूंढने वाले निगाहों ने उसमें से भी कलियां ढूंढ ली। ਤੋ ਇਹ ਆ ਨਜ਼ਰੀਆ ਕਿ ਤੁਸੀਂ ਕਲੀਆਂ ਲੱਭਣੀਆਂ ਕਿ ਤੁਸੀਂ ਫੁੱਲ ਲੱਭਣੇ ਆ ਕਿ ਤੁਸੀਂ ਕੰਡੇ ਲੱਭਣੇ ਆ। ਤੇ ਅਸੀਂ ਇਹ ਕਹਿੰਦੇ ਆ ਕਿ ਜੇ ਸਾਡਾ ਕੰਮ ਕਰਨ ਦਾ ਤਰੀਕਾ ਵਾ, ਹਰੇਕ ਬੰਦਾ, ਅਸੀਂ ਇਹ ਨਹੀਂ ਕਹਿ ਰਹੇ ਕਿ ਸਾਨੂੰ 100 ਦਾ 100% ਹੀ ਚੰਗਾ ਕਹਿੰਦਾ, 100 ਚੋਂ ਜ਼ਿਆਦਾ ਨਹੀਂ, 60-70% ਤੇ ਅੱਛੇ ਬੋਲਦੇ ਹੋਣਗੇ। ਪਰ ਪਰਮਾਤਮਾ ਹਰੇਕ ਨੂੰ ਸੁਮੱਤ ਬਖਸ਼ੇ, ਹਰੇਕ ਨੂੰ ਬੁੱਧੀ ਬਖਸ਼ੇ ਕਿ ਜਿਹੜਾ ਬੰਦਾ ਵੀ ਸਾਨੂੰ ਕੋਈ ਮਾੜਾ ਕਹਿ ਰਿਹਾ, ਅਸੀਂ ਉਹਦੇ ਕੋਲ ਵੀ ਪੁੱਛਦੇ, ਰਿਪਲਾਈ ਮੰਗਦੇ, ਭਾਈ ਸਾਹਿਬ ਜੇ ਤੁਹਾਨੂੰ ਕੋਈ ਚੀਜ਼ ਬੁਰੀ ਲੱਗੀ ਹੈ ਤੇ ਹੋ ਸਕਦਾ ਅਸੀਂ ਉਹ 'ਚ ਸੁਧਾਰ ਕਰ ਸਕੀਏ। ਅਸੀਂ ਉਹ ਚੀਜ਼ਾਂ ਕਰਦੇ ਹਾਂ। ਤੇ ਇਹ ਜਿਹੜੀਆਂ ਸੇਵਾਵਾਂ ਇਹ ਗੁਰੂ ਰਾਮਦਾਸ ਨੇ ਸਾਡੀ ਝੋਲੀ 'ਚ ਪਾਈਆਂ, ਉਹ ਸੇਵਾਵਾਂ ਕਿਸੇ ਕੋਲ ਵੀ ਲੈ ਸਕਦਾ। ਤੇ ਜੇ ਉਹ ਸੇਵਾ ਸਾਡੇ ਕੋਲ ਲੈ ਰਿਹਾ ਤੇ ਅਸੀਂ ਆਪਣੇ ਆਪ ਨੂੰ ਭਾਗਾਂ ਸਮਝਦੇ ਹਾਂ। ਤੇ ਅਸੀਂ ਇਹ ਕੋਸ਼ਿਸ਼ ਕਰਾਂਗੇ ਤੰਦਰੁਸਤੀ ਤੋਂ ਬਾਅਦ, ਜੇ ਸਾਨੂੰ ਰਿਟਾਇਰਮੈਂਟ ਤੋਂ ਬਾਅਦ 'ਚ ਵੀ ਅਸੀਂ ਇਹ ਸੇਵਾਵਾਂ ਕਰਦੇ ਰਹੀਏ।
ਦਲਜੀਤ ਭਾਈ, ਮਨ ਦੀ ਗੱਲ ਕਰੀਏ, ਮਨ ਨੂੰ ਕਿੰਨਾ ਸਕੂਨ ਮਿਲਦਾ? ਅਸੀਂ ਦੇਖਿਆ ਵੀ ਡਿਊਟੀ ਤੇ ਬੜੇ ਲੋਕ ਕਰਦੇ ਨੇ ਪੰਜਾਬ ਪੁਲਿਸ ਦੀ, ਚਾਹੇ ਉਹ ਥਾਣੇਦਾਰ ਆ, ਚਾਹੇ ਉਹ ਹਵਲਦਾਰ ਆ, ਚਾਹੇ ਵੱਡੇ ਵੱਡੇ ਅਫਸਰ ਨੇ, ਪਰ ਜਿਹੜੀ ਤੁਸੀਂ ਡਿਊਟੀ ਨਾਲ ਨਾਲ ਜਿਹੜੀ ਸੇਵਾ ਕਰਦੇ ਹੋ, ਮਨ ਨੂੰ ਸਕੂਨ ਕਿੰਨਾ ਕੁ ਮਿਲਦਾ? ਘਰ ਰਾਤ ਜਾ ਕੇ ਫਿਰ ਨੀਂਦ ਕਿੰਨੀ ਕੁ ਚੰਗੀ ਆਉਂਦੀ ਆ ਵੀ ਅੱਜ ਮਨ ਨੂੰ ਹੁੰਦਾ ਵੀ ਪ੍ਰਮਾਤਮਾ ਦੀ ਹਾਜ਼ਰੀ ਵਿੱਚ ਵੀ ਅੱਜ ਡਿਊਟੀ ਦੇ ਨਾਲ ਨਾਲ ਕੋਈ ਸੇਵਾ ਵੀ ਕਰਕੇ ਆਏ ਆ? ਕਿਸ ਤਰ੍ਹਾਂ ਦੇਖਦੇ ਹੋ ਚੀਜ਼ ਨੂੰ? ਮੈਂ ਜਿਵੇਂ ਪਹਿਲਾਂ ਗੱਲ ਕੀਤੀ ਵੀ ਡਿਊਟੀ ਤੇ ਪੰਜਾਬ ਪੁਲਿਸ ਦੇ ਜਵਾਨ ਬਹੁਤ ਜ਼ਿਆਦਾ ਕਰਦੇ ਨੇ, ਪਰ ਤੁਹਾਡੀ ਡਿਊਟੀ ਨਾਲ ਨਾਲ ਸੇਵਾ ਜਿਹੜੀ ਭਾਵਨਾ ਜੁੜੀ ਹੋਈ ਆ, ਮਨ ਨੂੰ ਸਕੂਨ ਕਿੰਨਾ ਕੁ ਮਿਲਦਾ?
ਵੇਖੋ ਜੀ, ਸੇਵਾਵਾਂ ਮਤਲਬ ਇਹ ਹੁੰਦਾ ਕਿ ਸੇਵਾ ਕੋਈ ਵੀ ਕਰ ਲਓ, ਘਰ ਦੇ ਵਿੱਚੋਂ ਚੱਲਣ ਲੱਗੇ ਆ ਤੁਸੀਂ ਮਾਂ ਪਿਓ ਦੀ ਅਸੀਸ ਲੈ ਲਓ, ਮਾਂ ਪਿਓ ਦਾ ਆਸ਼ੀਰਵਾਦ ਲਓ, ਉਹ ਵੀ ਇੱਕ ਸੇਵਾ। ਸੇਵਾ ਦਾ ਮਤਲਬ ਇਹ ਆਉਂਦਾ ਕਿ ਤੁਸੀਂ ਆਪਣੀ ਅੰਤਰਾਤਮਾ ਦੇ ਨਾਲ ਕਿਸੇ ਦਾ ਦਿਲ ਨਾ ਦੁਖਾਓ, ਆਪਣੀ ਅੰਤਰਾਤਮਾ ਤੋਂ ਕਿਸੇ ਤੋਂ ਬੁਰਾਈ ਨਹੀਂ ਲੈਣੀ, ਕਿਸੇ ਤੋਂ ਅਸੀਸਾਂ ਲੈਣੀਆਂ। ਅਸੀਸਾਂ ਦਾ ਮਤਲਬ ਇਹ ਨਹੀਂ ਹੁੰਦਾ ਵੀ ਅਸੀਂ ਚੰਗਾ ਕੰਮ ਕਰਕੇ ਤੇ ਅਖਬਾਰਾਂ 'ਚ ਕਢਵਾ ਦਈਏ ਜਾਂ ਆਪਣਾ ਮੀਡੀਆ 'ਚ ਛਾਪ ਦਈਏ ਤੇ ਉਹ ਸੇਵਾ। ਸੇਵਾ ਦਾ ਮਤਲਬ ਇਹ ਆ ਵੀ ਜਿਹੜੀ ਮਨੁੱਖਤਾ ਦੀ ਭਲਾਈ ਵਾਸਤੇ ਕੀਤੀ ਜਾਵੇ, ਇਨਸਾਨੀਅਤ ਵਾਸਤੇ ਕੀਤੀ ਜਾਵੇ, ਉਹ ਸੇਵਾ ਵਾ। ਸੇਵਾ ਦੇ ਵਿੱਚ ਜੇ ਸਕੂਨ ਮਿਲਦਾ ਜਾਂ ਕੁਝ ਵੀ ਆ, ਉਹ ਨਾ ਬੋਲ ਕੇ ਦੱਸ ਸਕਦੇ, ਨਾ ਉਹ ਲਿਖ ਕੇ ਦੱਸ ਸਕਦੇ ਆ। ਉਹਦਾ ਜ਼ਿਕਰ ਕਰਨਾ ਜਿੱਦਾਂ ਗੂੰਗੇ ਤੋਂ ਮਠਿਆਈ ਵਾਲੀ ਗੱਲ ਆ, ਉਹ ਹਾਲ ਹੋਏਗਾ। ਇਹ ਜਿਹੜੀ ਸਕੂਨ ਹੈ, ਇਹ ਪਰਮਾਤਮਾ ਨੇ ਸਾਡੀ ਇੱਕ ਜ਼ਿੰਦਗੀ ਦਾ ਹਿੱਸਾ ਬਣਾਤਾ ਤੇ ਮੈਂ ਕਹਾਂਗਾ ਕਿ ਪਰਮਾਤਮਾ ਮੈਨੂੰ ਇਹੋ ਜਿਹੀਆਂ ਸੇਵਾਵਾਂ ਦਿੰਦਾ ਰਹੇ ਤੇ ਅਸੀਂ ਇਹ ਸੇਵਾਵਾਂ ਕਰਦੇ ਰਹੀਏ।
ਅਫਸਰਾਂ ਦੀ ਗੱਲ ਕਰੀਏ, ਅਫਸਰਾਂ ਵੱਲੋਂ ਖਾਸ ਕਰਕੇ ਬੌਸ ਵੱਲੋਂ ਕਿੰਨਾ ਕੁ ਮਾਣ ਸਨਮਾਨ ਮਿਲਦਾ, ਡੀਜੀਪੀ ਸਾਹਿਬ ਵੱਲੋਂ ਕਿੰਨਾ ਕੁ ਪਿਆਰ ਮਿਲਦਾ? ਕਿਉਂਕਿ ਅਸੀਂ ਦੇਖਦੇ ਵੀ ਅੱਗੇ ਵੀ ਡੀਜੀਪੀ ਸਾਹਿਬ ਤੁਹਾਨੂੰ ਮਾਣ ਸਨਮਾਨ ਤੁਹਾਨੂੰ ਤਰੱਕੀ ਵੱਲੋਂ ਦੇ ਕੇ ਜਿਹੜਾ ਨਵਾਜਦੇ ਨੇ। ਤੁਹਾਡੀ ਵੀਡੀਓ ਵੀ ਬੜੀ ਆਪਣੇ ਪੇਜਾਂ ਤੇ, ਸੋਸ਼ਲ ਮੀਡੀਆ ਤੇ ਬੜੇ ਐਕਟਿਵ ਕਰਦੇ ਨੇ। ਮੈਨੂੰ ਲੱਗਦਾ ਵੀ ਉਹਨਾਂ ਨੂੰ ਲੱਗਦਾ ਵੀ ਪੰਜਾਬ ਪੁਲਿਸ ਦੀ ਸ਼ਾਨ ਸਰਦਾਰ ਦਲਜੀਤ ਸਿੰਘ ਨੇ, ਤੇ ਫਿਰ ਮਨ ਨੂੰ ਕਿੰਨਾ ਚਲਾ ਜਦੋਂ ਅਫਸਰ ਇੰਨਾ ਹੱਲਾਸ਼ੇਰੀ ਦੇਣ, ਥਾਪੜ ਦੇਣ ਵੀ ਸ਼ਾਬਾਸ਼ ਦਲਜੀਤ ਸਿੰਘ, ਡਟੇ ਰਹੋ ਤੇ ਪੰਜਾਬ ਪੁਲਿਸ ਦਾ ਮਾਣ ਸਨਮਾਨ ਇਸੇ ਤਰ੍ਹਾਂ ਵਧਾਉਂਦੇ ਰਹੋ।
ਮੈਂ ਜੀ ਪਿੱਛੇ ਜਲੰਧਰ ਮਿਲਿਆ ਸੀ ਡੀਜੀਪੀ ਸਾਹਿਬ ਨੂੰ ਤੇ ਉਹਨਾਂ ਨਾਲ ਦੋ ਤਿੰਨ ਡੀਜੀਪੀ ਸਾਹਿਬ ਹੋਰ ਸੀਗੇ। ਉਹਨਾਂ ਨੇ ਕਿਹਾ ਕਿ ਦਲਜੀਤ ਸਿੰਘ ਪੰਜਾਬ ਪੁਲਿਸ ਦੀ ਸ਼ਾਨ ਹੈ ਤੇ ਬੜਾ ਅੱਛਾ ਲੱਗਾ ਮੈਨੂੰ ਉਦੋਂ ਕਿ ਉਹ ਦੋ ਤਿੰਨ ਡੀਜੀਪੀ ਸਾਹਿਬ ਵੀ ਜਿਹੜੇ ਉਹਨਾਂ ਮੇਰੇ ਨਾਲ ਰਾਬਤਾ, ਮੇਰੇ ਨਾਲ ਗੱਲਬਾਤ ਕੀਤੀ। ਔਰ ਤੁਸੀਂ ਦੇਖੋ, ਜੇ ਡੀਜੀਪੀ ਸਾਹਿਬ ਦੇ ਜ਼ਿਹਨ ਵਿੱਚ ਇਹ ਚੀਜ਼ ਹੈਗੀ, ਇੱਕ ਬਹੁਤ ਵੱਡੀ ਵੱਡੀ ਪਦਵੀ ਆ, ਪੰਜਾਬ ਪੁਲਿਸ ਦਾ ਵੱਡਾ ਚੀਫ ਜਿਹੜਾ ਵੱਡਾ ਹੈੱਡ ਹੈ, ਵੱਡੇ ਡੀਜੀਪੀ ਸਾਹਿਬ ਮਾਨਯੋਗ ਸਤਿਕਾਰਯੋਗ ਨੇ, ਜੇ ਉਹਨਾਂ ਦੇ ਧਿਆਨ ਵਿੱਚ ਅਸੀਂ ਹੈਗੇ ਨਾ ਤੇ ਉਹਦੇ ਬਦੌਲਤ ਵੇਖੋ ਸਾਡੇ ਨਾਲ ਜਿੱਦਾਂ ਸਾਡੇ ਕਮਿਸ਼ਨਰ ਸਾਹਿਬ ਨੇ, ਇਹ ਬਹੁਤ ਮਾਣ ਸਤਿਕਾਰ ਬਖਸ਼ਦੇ ਨੇ ਤੇ ਸਾਨੂੰ ਜੇ ਕੀਤੀ ਹੋਈ ਡਿਊਟੀ ਦੇ ਪ੍ਰਤੀ ਵੀ ਸਾਨੂੰ ਉਹ ਜਦੋਂ ਸਿਰ ਤੇ ਥਾਪੜਾ ਦੇ ਦਿੰਦੇ ਆ, ਮੋਢੇ ਤੇ ਹੱਥ ਰੱਖ ਦਿੰਦੇ ਆ ਤੇ ਸਾਨੂੰ ਐਂ ਲੱਗਦਾ ਵੀ ਸਾਡੇ ਨਾਲ ਕੋਈ ਖਲੋਤਾ ਵਾ, ਸਾਨੂੰ ਕੋਈ ਸਪੋਰਟ ਕਰ ਰਿਹਾ। ਤੇ ਸਾਡੇ ਆਫੀਸਰ ਸਾਹਿਬਾਨ ਦਾ ਸਤਿਕਾਰ ਵੀ ਮਿਲਦਾ। ਮਕਸਦ ਇਹ ਆ ਵੀ ਤੁਹਾਡਾ ਡਿਊਟੀ ਕਰਨ ਦਾ ਕਿਰਿਆਕਰਮ ਕਿਸ ਤਰ੍ਹਾਂ ਦਾ, ਪ੍ਰਤੀਕਰਮ ਕਿਸ ਤਰ੍ਹਾਂ ਦਾ, ਉਹ ਜਿਹੜਾ ਡਿਊਟੀ ਕਰਨ ਦਾ ਕੰਮ ਹੈ ਨਾ, ਜੇ ਤੁਹਾਡੀ ਡਿਊਟੀ ਚੰਗੀ ਆ, ਉਹ ਸੇਵਾ ਭਾਵਨਾ ਚ ਆਉਂਦੀ ਆ ਤੇ ਉਹਨੂੰ ਉਹ ਡਿਸਪਲੇ ਵੀ ਕਰਦੇ ਆ, ਉਹਨੂੰ ਸੋਸ਼ਲ ਮੀਡੀਆ ਤੇ ਪਾਉਂਦੇ ਆ, ਉਹਨੂੰ ਆਪਣੇ ਪੇਜਾਂ ਤੇ ਪਾ ਕੇ ਤੇ ਮੈਨੂੰ ਵੀ ਲੋਕਾਂ ਤੱਕ ਵਡਿਆਉਣ ਦੀ ਕੋਸ਼ਿਸ਼ ਕਰਦੇ, ਲੋਕਾਂ ਤੱਕ ਦਿਖਾਉਣ ਦੀ ਕੋਸ਼ਿਸ਼ ਕਰਦੇ।
ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖਿਆ, ਤੁਹਾਨੂੰ ਤਸਵੀਰਾਂ ਜਿਹੜੀਆਂ ਵਾ ਮਨ ਭਾਵੁਕ ਕਰ ਦੇਣਗੀਆਂ। ਇਹ ਜਿਹੜੀਆਂ ਤਸਵੀਰਾਂ ਨੇ, ਅਕਸਰ ਲੋਕਾਂ ਦੇ ਮਨਾਂ ਵਿੱਚ ਪੰਜਾਬ ਪੁਲਿਸ ਨੂੰ ਲੈ ਕੇ ਬੜੇ ਸਵਾਲ ਹੁੰਦੇ ਨੇ। ਅੱਜ ਸਾਰੇ ਸਵਾਲਾਂ ਦਾ ਨਾਲ ਤੁਹਾਨੂੰ ਜਵਾਬ ਮਿਲ ਜਾਏਗਾ ਸਰਦਾਰ ਦਲਜੀਤ ਸਿੰਘ ਦੀ ਇਹ ਵੀਡੀਓ ਵੇਖ ਕੇ, ਜਿਹੜੇ ਕਿ ਪੰਜਾਬ ਪੁਲਿਸ ਦੇ ਸਬ ਇੰਸਪੈਕਟਰ ਨੇ। ਤੇ ਉਹਨਾਂ ਨਾਲ ਗੱਲਬਾਤ ਕਰੀਏ, ਸਰਦਾਰ ਏਐਸਆਈ ਹਰਭਜਨ ਸਿੰਘ, ਇਹ ਵੀ ਵਧਾਈ ਦੇ ਪਾਤਰ ਨੇ। ਇਹਨਾਂ ਵੱਲੋਂ ਜਿਹੜੇ ਵੀ ਅਕਸਰ ਲੋੜਵੰਦ ਲੋਕਾਂ ਦੀ ਸੇਵਾ ਕੀਤੀ ਜਾਂਦੀ ਆ। ਅੱਜ ਤੁਹਾਡੇ ਮਨ 'ਚ ਵਿਚਾਰ ਕਿਸ ਤਰ੍ਹਾਂ ਆਇਆ, ਤੁਹਾਨੂੰ ਕਿੱਦਾਂ ਪਤਾ ਲੱਗਾ ਵੀ ਦਲਜੀਤ ਭਾਈ ਨਾਲ ਮਿਲਾਇਆ ਜਾਵੇ ਇਸ ਭੈਣ ਬਾਰੇ, ਕਿ ਤੁਸੀਂ ਕਿੱਥੋਂ ਲੱਗਾ ਤੁਹਾਨੂੰ?
ਮੈਂ ਲੰਘਿਆ ਜੀ ਇੱਕ ਦੋ ਵਾਰੀ ਐਂ ਦੀ ਤੇ ਮੈਂ ਬੀਬੀ ਨੂੰ ਬੈਠੀ ਵੇਖਿਆ ਤੇ ਮੈਂ ਪੁੱਛਿਆ ਤਾਂ ਨਾ, ਮੈਂ ਮੁੜ ਕੇ ਮੈਂ ਉਹ ਜਿੱਥੇ ਪਰਚੀਆਂ ਕੱਟਦੇ ਕਾਰਾਂ ਲੱਗੇ, ਉੱਥੇ ਮੈਂ ਖਲੋਤਾ, ਉੱਥੇ ਮੈਂ ਸਿੱਧਾ ਧਿਆਨ ਇਹਦੇ ਵੱਲ ਪੈ ਗਿਆ। ਮੈਂ ਸਿੱਧਾ ਹੀ ਆਇਆ, ਮੈਂ ਆਣ ਕੇ ਆਪਣੇ ਲਵਲੀ ਭਾਜੀ ਨੂੰ ਪੁੱਛਿਆ ਵੀ ਭਾਜੀ, ਇਹ ਜਿਹੜੀ ਬੀਬੀ ਆ, ਇਹ ਕਿਉਂ ਕਰਕੇ ਬੈਠੀ ਇੱਥੇ? ਆਂਦਾ ਜੀ ਇਹਨੇ ਆਪਰੇਸ਼ਨ ਕਰਵਾਏ ਸੀ ਤੇ ਜੇ ਕਾਰਨ ਨਾ ਇਹਦੀ ਦੋਵਾਂ ਅੱਖਾਂ ਦੀ ਨਿਗਾਹ ਜਿਹੜੀ ਆ ਚਲ ਗਈ ਆ। ਤੇ ਅਸੀਂ ਨਾ ਹੁਣ, ਮੈਂ ਕਿਹਾ ਜੀ ਫਿਰ, ਆਂਦੇ ਵੀ ਹੁਣ ਅਸੀਂ ਇਹ ਨਾ ਪੈਸੇ ਇਕੱਠੇ ਕਰਕੇ ਤੇ ਅਸੀਂ ਇਹਦੀ ਜਿਹੜੀ ਹੈਗੀ ਆ ਮਦਦ ਕਰਕੇ ਤੇ ਟੈਸਟ ਟੁਸਟ ਕਰਾਉਣੇ ਆ। ਤੇ ਮੈਂ ਕਿਹਾ ਵੀ ਮੇਰੇ ਕੋਲ ਵੀ ਤੁਸੀਂ ਜੋ ਸੇਵਾ ਬਣਦੀ ਲੈ ਲਿਓ। ਉਹਦੇ ਅਜੇ ਇੰਨੀ ਕੁ ਗੱਲ ਕੀਤੀ ਆ ਤੇ ਮੇਰਾ ਇਹਨਾਂ ਸਰਦਾਰ ਨਾਲ ਧਿਆਨ ਪੈ ਗਿਆ। ਮੈਂ ਕਿਹਾ ਜੀ ਮੈਨੂੰ ਸਾਡੇ ਮਹਿਕਮੇ ਸਬ ਇੰਸਪੈਕਟਰ ਸਰਦਾਰ ਦਲਜੀਤ ਸਿੰਘ ਆ, ਇਹ ਕੰਮ ਕਰਦੇ ਆ, ਅੱਖਾਂ ਦਾ ਆਪਰੇਸ਼ਨ ਵੀ ਕਰਾਉਂਦੇ ਆ, ਲੜਕੀਆਂ ਦੇ ਵਿਆਹ ਵੀ ਕਰਾਉਂਦੇ ਆ, ਰੁਕਦੇ ਸੌਦਾ ਪੱਤਾ ਲੈ ਕੇ ਦਿੰਦੇ, ਕਾਪੀਆਂ ਕਿਤਾਬਾਂ ਵੀ ਲੈ ਕੇ ਦਿੰਦੇ ਆ, ਬੂਟ ਵੀ ਲੈ ਕੇ ਦਿੰਦੇ ਆ। ਉਹਨਾਂ ਨਾਲ ਮੈਨੂੰ ਗੱਲ ਕਰ ਲੈਣ ਦਿਓ।
ਸਰਦਾਰ ਜੀ, ਮਨ 'ਚ ਕਿੰਨਾ ਕਿ ਚੰਗਾ ਲੱਗਦਾ ਜਦੋਂ ਸਰਦਾਰ ਦਲਜੀਤ ਸਿੰਘ ਦਾ ਨਾਮ ਆਉਂਦਾ, ਸਬ ਇੰਸਪੈਕਟਰ ਦਾ? ਤੁਸੀਂ ਵੀ ਪੰਜਾਬ ਪੁਲਿਸ ਡਿਊਟੀ ਨਿਭਾ ਰਹੇ ਹੋ, ਇਹ ਵੀ ਡਿਊਟੀ ਨਿਭਾ ਰਹੇ, ਇਹ ਡਿਊਟੀ ਦੇ ਨਾਲ ਨਾਲ ਸੇਵਾ ਵੀ ਕਰ ਰਹੇ ਨੇ। ਫਿਰ ਮਨ ਨੂੰ ਕਿੰਨਾ ਕੁ ਚੰਗਾ ਲੱਗਦਾ ਜਿਹੜੇ ਲੋਕ ਸਵਾਲ ਕਰਦੇ ਨੇ ਪੰਜਾਬ ਪੁਲਿਸ ਬਾਰੇ ਕਿ ਪੰਜਾਬ ਪੁਲਿਸ ਇਸ ਤਰ੍ਹਾਂ ਦੀ ਆ, ਪੰਜਾਬ ਪੁਲਿਸ ਉਸ ਤਰ੍ਹਾਂ ਦੀ ਆ, ਪਰ ਉਧਰ ਜਦੋਂ ਦਲਜੀਤ ਭਾਈ ਦੀ ਵਾਰੀ ਆਉਂਦੀ ਆ, ਇਹਨਾਂ ਬਾਰੇ ਗੱਲ ਕਰਦੇ ਆ, ਫਿਰ ਲੱਗਦਾ ਨਹੀਂ ਲੋਕਾਂ ਦੇ ਜਿਹੜੇ ਜਵਾਬ ਨੇ ਸਾਰੇ ਮਿਲ ਜਾਂਦੇ ਲੋਕਾਂ ਨੂੰ?
ਵੇਖੋ ਜੀ, ਚੰਗਾ ਲੱਗਦਾ ਤੇ ਮੇਰੇ ਮਨ 'ਚ ਉਸੇ ਲਈ ਆ ਗਿਆ ਨਾ, ਉਸੇ ਲਈ ਕਿਹਾ ਮੈਂ ਜੀ ਉਹਨਾਂ ਨਾਲ ਗੱਲ ਕਰ ਲੈਣ ਦਿਓ। ਇਹਨਾਂ ਨੇ ਮੈਂ ਫੋਨ ਕੀਤਾ, ਮੈਂ ਸਰਦਾਰ ਜੀ ਕਿੱਥੇ ਜੇ? ਇਹ ਕਹਿੰਦੇ ਜੀ ਮੈਂ ਸ਼ਹੀਦਾਂ ਸਾਹਿਬ ਵਾਂ। ਮੈਂ ਜੀ ਮੈਂ ਲਵਲੀ ਟਰਾਂਸਪੋਰਟ ਤੇ ਬੈਠਾ ਤੇ ਇੱਕ ਮਿੰਟ ਇੱਥੇ ਆਇਓ। ਇਹ ਇੱਥੇ ਆਏ ਆ, ਇਹਨਾਂ ਆਣ ਕੇ ਬੀਬੀ ਨਾਲ ਗੱਲਬਾਤ ਕੀਤੀ ਆ। ਇਹਨਾਂ ਉਸੇ ਲਈ ਕਿਹਾ ਵੀ ਕੋਈ ਤੁਹਾਨੂੰ ਪੈਸਾ ਖਰਚਣ ਦੀ ਲੋੜ ਨਹੀਂ, ਕੋਈ ਗੱਲ ਕਰਨ ਦੀ ਲੋੜ ਨਹੀਂ, ਤੁਸੀਂ ਹਸਪਤਾਲ ਜਾਓ, ਉੱਥੋਂ ਹੀ ਟੈਸਟ ਕਰਾਓ, ਹੈਂ, ਉੱਥੋਂ ਹੀ ਤੁਸੀਂ ਇਹਦਾ ਲੇਡੀ ਦਾ ਆਪਰੇਸ਼ਨ ਕਰਾਓ। ਲਵਲੀ ਭਾਈ ਨੇ ਰੁਪਈਆ 500 ਦਿੱਤਾ ਇਹਨਾਂ ਨੂੰ ਕਿਰਾਇਆ ਦੋਵਾਂ ਜੀਆਂ ਨੂੰ, ਵੀ ਲੋੜ ਪੈਂਦੀ ਰਾਹ ਬਾਅਦ ਕੋਈ ਖਾ ਪੀ ਲਓ ਜਾਂ ਤੁਸੀਂ ਕਿਰਾਇਆ ਕਰੂਆ ਦੇ ਦਿਓ, ਬੈਟਰੀ ਕਰਕੇ ਦਿੱਤੀ ਕਿਰਾਏ ਤੇ। ਹਾਂਜੀ।
ਵਾਹ ਜੀ ਵਾਹ, ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖਿਆ ਵੀ ਇਹ ਜਿਹੜੇ ਦੋਵੇਂ ਪੰਜਾਬ ਪੁਲਿਸ ਦੇ ਏਐਸਆਈ ਤੇ ਸਬ ਇੰਸਪੈਕਟਰ ਨੇ, ਇਹ ਪੰਜਾਬ ਪੁਲਿਸ ਦੀ ਸ਼ਾਨ ਨੇ, ਸਰਦਾਰ ਹਰਭਜਨ ਸਿੰਘ ਤੇ ਸਰਦਾਰ ਦਲਜੀਤ ਸਿੰਘ ਸਬ ਇੰਸਪੈਕਟਰ। ਅਕਸਰ ਪੰਜਾਬ ਪੁਲਿਸ ਦੀ ਜਦੋਂ ਗੱਲ ਆਉਂਦੀ ਆ, ਇਨਸਾਨੀਅਤ ਦੀ ਗੱਲ ਆਉਂਦੀ ਆ, ਤੇ ਸਭ ਤੋਂ ਪਹਿਲਾਂ ਸਰਦਾਰ ਦਲਜੀਤ ਸਿੰਘ ਦਾ ਨਾਮ ਆਉਂਦਾ, ਜਿਹੜੇ ਕਿ ਪੰਜਾਬ ਪੁਲਿਸ ਸਬ ਇੰਸਪੈਕਟਰ ਨੇ। ਅਸੀਂ ਦੇਖਿਆ ਲੋੜਵੰਦ ਪਰਿਵਾਰਾਂ ਦੀ ਜਿੱਥੇ ਕਿਤੇ ਕੋਈ ਨਹੀਂ ਬਾਂਹ ਫੜਦਾ, ਉੱਥੇ ਸਰਦਾਰ ਦਲਜੀਤ ਸਿੰਘ ਪਹੁੰਚ ਜਾਂਦੇ ਨੇ। ਚਾਹੇ ਫਿਲਮੀ ਸਟਾਰ ਨੇ, ਉਹ ਇਹਨਾਂ ਦੀ ਜਿਹੜੀ ਕਿ ਅਕਸਰ ਉਹਨਾਂ ਦੀ ਵੀਡੀਓ ਪਾਉਂਦੇ ਨੇ ਵੀ ਸਰਦਾਰ ਦਲਜੀਤ ਸਿੰਘ ਵਰਗਾ ਕੋਈ ਇਨਸਾਨ ਹੈ ਨਹੀਂ ਆ ਪੰਜਾਬ ਪੁਲਿਸ ਵਿੱਚ, ਪੰਜਾਬ ਪੁਲਿਸ ਦੀ ਸ਼ਾਨ ਮੰਨੀ ਜਾਂਦੀ ਆ। ਤੇ ਲਵਲੀ ਭਾਜੀ ਵੀ ਨਾਲ ਸਾਡੇ, ਗੱਲਬਾਤ ਕਰਾਂਗੇ। ਲਵਲੀ ਭਾਜੀ, ਕਦੀ ਸੋਚਿਆ ਸੀ ਵੀ ਇਸ ਤਰ੍ਹਾਂ ਪੰਜਾਬ ਪੁਲਿਸ ਦੇ ਜਵਾਨ ਡਿਊਟੀ ਦੇ ਨਾਲ ਨਾਲ ਸੇਵਾ ਵੀ ਕਰਨਗੇ ਤੇ ਆ ਕੇ ਲੋੜਵੰਦ ਪਰਿਵਾਰਾਂ ਦੀ ਇਸ ਤਰ੍ਹਾਂ ਦੀ ਬਾਂਹ ਫੜਨਗੇ?
ਨਹੀਂ ਜੀ, ਸਾਡੇ ਮਨ 'ਚ ਹੁਣ ਬਹੁਤ ਮਾਣ ਮਹਿਸੂਸ ਕਰਦੇ ਹਾਂ ਕਿ ਪੰਜਾਬ ਪੁਲਿਸ ਦਾ ਇਹ ਵੀ ਰੂਪ ਲੋਕਾਂ ਦੇ ਸਾਹਮਣੇ ਦੇਖਣ ਨੂੰ ਆ ਰਿਹਾ। ਨਹੀਂ ਤੇ ਅੱਜ ਕੱਲ੍ਹ ਨੈਗੇਟਿਵਿਟੀ ਫੈਲਾ ਫੈਲਾ ਕੇ ਸਾਨੂੰ ਯੂਥ, ਯੰਗ ਜਨਰੇਸ਼ਨ, ਹੁਣ ਸਾਨੂੰ ਸੋਚਣਾ ਪੈਣਾ ਕਿ ਨਹੀਂ, ਪੰਜਾਬ ਪੁਲਿਸ ਦਾ ਇੱਕ ਇਹ ਵੀ ਰੂਪ ਹੈਗਾ ਵਾ। ਨੇਤਰਦਾਨ ਮਹਾਦਾਨ ਮੰਨਿਆ ਜਾਂਦਾ ਵਾ। ਜਿਹੜੀ ਬੀਬੀ ਨੂੰ ਅਸੀਂ ਦੇਖਦੇ ਸੀਗੇ ਕਿ ਉਹਦਾ ਲੇਬਰ ਕਰਨ ਵਾਲਾ ਘਰ ਵਾਲਾ ਲੇਬਰ ਤੇ ਨਹੀਂ ਜਾ ਸਕਦਾ ਸੀਗਾ, ਸਾਰਾ ਦਿਨ ਉਹਦੇ ਨਾਲ ਰਹਿੰਦਾ ਸੀਗਾ 24 ਆਵਰਸ, ਉਹਨੂੰ ਖਾਣਾ ਪੀਣਾ ਜੋ ਵਾਸ਼ਰੂਮ ਦਾ ਹਰੇਕ ਚੀਜ਼ ਲਈ। ਬਟ ਹੁਣ ਉਹੀ ਚੀਜ਼ ਆ ਕਿ ਉਹ ਹੁਣ ਆਪਣਾ ਕੰਮਕਾਰ ਵੀ ਕਰ ਸਕਦਾ ਆ, ਜੋ ਕਿ ਸਾਨੂੰ ਸਾਡੇ ਬਹੁਤ ਹੀ ਰਿਸਪੈਕਟਡ ਦਲਜੀਤ ਸਿੰਘ ਜੀ ਨੇ ਉਹਦਾ ਕੰਮ ਦਾ ਵੀ ਕੀਤਾ ਵਾ ਕਿ ਹੁਣ ਉਹਨੂੰ ਅਸੀਂ ਜੋ ਵੀ ਰੇਹੜੀ ਫੇਰੀ ਜੋ ਵੀ ਲੈ ਕੇ ਉਹ ਪਰੌਂਠੇ ਚਾਹ ਦਾ ਕਾਰੋਬਾਰ ਕਰਕੇ ਆਪਣੇ ਦੋਵੇਂ ਜੀ ਸੋਹਣੀ ਰੋਜੀ ਰੋਟੀ ਕਮਾ ਕੇ ਖਾ ਸਕਣਗੇ।
ਪਰ ਗੱਲ ਕਰੀਏ ਲਵਲੀ, ਜਿਹੜੇ ਲੋਕਾਂ 'ਚ ਬੜਾ ਸਵਾਲ ਹੁੰਦਾ ਪੰਜਾਬ ਪੁਲਿਸ ਨੂੰ ਲੈ ਕੇ ਵੀ ਇਹ ਸ਼ਾਇਦ ਪੰਜਾਬ ਪੁਲਿਸ ਗਾਲਾਂ ਹੀ ਕੱਢਦੀ ਆ ਜਾਂ ਪੰਜਾਬ ਪੁਲਿਸ ਡੰਡੇ ਹੀ ਮਾਰਦੀ ਆ ਜਾਂ ਪੰਜਾਬ ਪੁਲਿਸ ਚਲਾਨ ਹੀ ਕੱਟੀ ਜਾਂਦੀ ਆ, ਕੀ ਲੱਗਦਾ ਨਹੀਂ ਇਸ ਤਰ੍ਹਾਂ ਦਾ ਪਹਿਲੂ ਵੀ ਜਿਹੜਾ ਹੈਗਾ?
ਪੰਜਾਬ ਪੁਲਿਸ ਜੇ ਡੰਡੇ ਮਾਰਨ ਦਾ ਰੀਜ਼ਨ ਦੇਖੀਏ ਤੇ ਉਹਦਾ ਰੀਜ਼ਨ ਸਾਨੂੰ ਨਹੀਂ ਪਤਾ ਹੁੰਦਾ। ਬਸ ਇੱਕ ਵੀਡੀਓ ਤੋਂ ਆਪਾਂ ਕਿਸੇ ਨੂੰ ਜੱਜ ਨਹੀਂ ਕਰ ਸਕਦੇ, ਕਿਉਂਕਿ ਪਹਿਲਾਂ ਜੇ ਸਾਡੀ ਵੀ ਗਲਤੀ ਹੋ ਗਈ, ਜੇ ਸਾਡੇ ਹਰ ਇੱਕ ਚੀਜ਼, ਹਰ ਇੱਕ ਸਭ ਕੁਝ ਪੂਰਾ ਹੋਊਗਾ, then Punjab police ਸਾਨੂੰ ਕਿਉਂ ਫੜੂਗੀ? ਠੀਕ ਹੈ ਜੀ, ਜੇ ਪੰਜਾਬ ਪੁਲਿਸ ਦਾ ਸਾਨੂੰ ਰੀਜ਼ਨ ਨਹੀਂ ਪਤਾ ਹੁੰਦਾ ਤੇ ਆਪਾਂ ਕਿਸੇ ਨੂੰ ਜੱਜ ਕਰ ਲੈਂਦੇ ਹਾਂ, ਉਹ ਗਲਤ ਗੱਲ ਆ। ਪੰਜਾਬ ਪੁਲਿਸ ਸਾਡੇ ਮਾਨ ਸਤਿਕਾਰ ਲਈ ਆ, ਸਾਡੀ ਸੋਸ਼ਲ ਸਰਵਿਸ ਲਈ ਆ, ਉਹ ਸਾਰੇ ਸਰਵਿਸ ਲਈ ਸਾਡੇ ਖੜੇ ਨੇ ਸਾਡੇ ਨਾਲ। ਹੁਣ ਵੀ ਜੇ ਕੋਈ ਸਾਨੂੰ ਲੋੜ ਪਈ ਆ ਤੇ ਸਾਡੇ ਦਲਜੀਤ ਸਿੰਘ ਜੀ ਨੇ ਸਾਡਾ ਸਾਥ ਦਿੱਤਾ, ਪੰਜਾਬ ਪੁਲਿਸ ਸਾਡੇ ਨਾਲ ਖੜੀ ਹੈ।
ਇਹ ਜੀ ਵਰਸ਼ਾ ਰਾਣੀ ਆ, ਜਿਹਦੀ ਉਮਰ 33 ਸਾਲ ਆ। ਇਹ ਪਿਛਲੇ 1.5-2 ਸਾਲ ਤੋਂ ਇਹਦੀ ਅੱਖਾਂ ਦੀ ਲਾਈਟ ਜਿਹੜੀ ਉਹ ਬੰਦ ਸੀਗੀ ਤੇ ਇਹ ਇੱਥੇ ਸਾਲ ਡੇਢ ਸਾਲ ਤੋਂ ਜਿਹੜਾ ਸੀਗਾ ਇਹਦੇ ਘਰ ਵਾਲਾ ਨੂੰ ਬੜੀ ਪ੍ਰੋਬਲਮ ਸੀਗੀ ਕਿ ਅੱਖਾਂ ਦੀ ਲਾਈਟ ਨਾ ਹੋਣ ਕਰਕੇ ਜਿਹੜਾ ਘਰ ਵਾਲਾ ਇੱਥੇ ਕੰਮ ਕਰਦਾ ਸੀਗਾ, ਲੇਕਿਨ ਇਹ ਘਰ ਵਾਲੀ ਜਿਹੜੀ ਇਹ ਪਿੰਡ ਸੀਗੀ ਤੇ ਇਹਨੂੰ ਮਹੀਨਾ ਡੇਢ ਮਹੀਨਾ ਹੋਇਆ ਇੱਥੇ ਲੈ ਕੇ ਆਏ ਨੂੰ। ਤੇ ਇੱਥੇ ਨਾ ਲੋਕਾਂ ਕੋਲ ਟੈਕਸੀ ਡਰਾਈਵਰ ਜਿਹੜੇ ਸਟੈਂਡ ਵਾਲੇ ਸੀ, ਉਹ ਪੈਸੇ ਇਕੱਠੇ ਕਰ ਰਹੇ ਸੀਗੇ ਤੇ ਉਹ ਕਿਸੇ ਨੇ ਕਿਹਾ ਕਿ ਪੈਸੇ ਮੈਂ ਤਾਂ ਦਿੰਦਾ, ਮੈਨੂੰ ਇੱਕ ਦਲਜੀਤ ਸਿੰਘ ਨਾਲ ਗੱਲ ਕਰ ਲੈਣ ਦਿਓ, ਉਹ ਅੱਖਾਂ ਦੇ ਆਪਰੇਸ਼ਨ ਕਰਾਉਂਦੇ ਆ।
ਸੋ ਨਿਹਾਲ, ਸਤਿ ਸ੍ਰੀ ਅਕਾਲ। ਹਾਂਜੀ, ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਜੀ। ਤੁਸੀਂ ਦੇਖਿਓ, ਇਹ ਜਿਹੜੀ ਤਸਵੀਰਾਂ ਨੇ, ਵੀਡੀਓ ਤੁਹਾਡਾ ਮਨ ਭਾਵੁਕ ਕਰ ਦੇਣਗੀਆਂ ਤੇ ਤੁਹਾਨੂੰ ਵੀਡੀਓ ਸ਼ੇਅਰ ਕਰਨ ਵਾਸਤੇ ਮਜਬੂਰ ਕਰ ਦੇਣਗੀਆਂ। ਜਿਹੜੇ ਵੀ ਇਨਸਾਨੀਅਤ, ਇਨਸਾਨ ਨੂੰ ਪਿਆਰ ਕਰਦੇ ਨੇ, ਪੰਜਾਬੀਅਤ ਨੂੰ ਪਿਆਰ ਕਰਦੇ ਨੇ, ਇਸ ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਸਰਦਾਰ ਦਲਜੀਤ ਸਿੰਘ ਜਿਹੜੇ ਕਿ ਪੰਜਾਬ ਪੁਲਿਸ ਸਬ ਇੰਸਪੈਕਟਰ ਨੇ, ਇਹਨਾਂ ਵੱਲੋਂ ਇੱਕ ਲੋੜਵੰਦ ਭੈਣ ਦਾ ਅੱਖਾਂ ਦਾ ਆਪਰੇਸ਼ਨ ਕਰਵਾਇਆ ਗਿਆ ਤੇ ਅੱਖਾਂ ਦੀ ਰੋਸ਼ਨੀ ਵਾਪਸ ਆ ਗਈ ਆ। ਇਸ ਤਰ੍ਹਾਂ ਦੇ ਉਪਰਾਲੇ ਜਿਹੜੇ ਨੇ ਪੰਜਾਬ ਪੁਲਿਸ ਦੇ ਸਬ ਇੰਸਪੈਕਟਰ ਆਮ ਕਰਦੇ ਨੇ, ਪਰ ਲੋਕਾਂ ਵਿੱਚ ਚਰਚਾ ਦਾ ਵਿਸ਼ਾ ਵੀ ਬਣਿਆ ਪਿਆ ਵਾ, ਕਿਉਂਕਿ ਲੋਕ ਵਧਾਈ ਵੀ ਦੇ ਰਹੇ ਨੇ ਸਰਦਾਰ ਦਲਜੀਤ ਸਿੰਘ ਨੂੰ, ਕਿਉਂਕਿ ਜਿੱਥੇ ਡਿਊਟੀ ਸੋਹਣੀ ਨਿਭਾਉਂਦੇ ਨੇ, ਉੱਥੋਂ ਇਸ ਤਰ੍ਹਾਂ ਦੀ ਸੇਵਾ ਵੀ ਬੜੀ ਕਰਦੇ ਨੇ। ਹੁਣ ਤੱਕ ਕਈਆਂ ਭੈਣਾਂ ਦੇ ਲੋੜਵੰਦ ਦੇ ਵਿਆਹ ਵੀ ਕਰ ਚੁੱਕੇ ਨੇ, ਆਨੰਦ ਕਾਰਜ ਕਰ ਚੁੱਕੇ ਨੇ ਤੇ ਖਾਸ ਕਰਕੇ ਬੱਚਿਆਂ ਦੇ ਲਈ ਕਿਤਾਬਾਂ, ਸਕੂਲਾਂ ਵਿੱਚ ਕਿਤਾਬਾਂ ਤੱਕ ਤੇ ਉਹਨਾਂ ਦੀ ਫੀਸਾਂ ਤੱਕ ਜਿਹੜੀਆਂ ਵਾ ਉਹ ਦੇ ਚੁੱਕੇ ਨੇ। ਇਸ ਕਰਕੇ ਪੰਜਾਬ ਪੁਲਿਸ ਸ਼ਾਨ ਮੰਨਿਆ ਜਾਂਦਾ ਸਰਦਾਰ ਦਲਜੀਤ ਸਿੰਘ ਨੂੰ। ਤੇ ਸਾਡੀ ਵੀ ਦਰਸ਼ਕਾਂ ਨੂੰ ਅਪੀਲ ਹੈ, ਇਸ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜਿਹੜੇ ਪੰਜਾਬ ਪੁਲਿਸ ਨੂੰ, ਇਨਸਾਨੀਅਤ ਨੂੰ ਅਤੇ ਪੰਜਾਬੀਅਤ ਨੂੰ ਪਿਆਰ ਕਰਦੇ ਨੇ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, RPD 24 channel ਲਈ ਅੰਮ੍ਰਿਤਸਰ।
ਹੋਰ ਪ੍ਰੋਗਰਾਮ ਤੇ ਨਿਊਜ਼ ਅਪਡੇਟ ਲਈ ਸਬਸਕ੍ਰਾਈਬ ਕਰੋ ਸਾਡਾ YouTube channel RPD 24 ਤੇ ਕਲਿੱਕ ਕਰੋ ਬੈਲ ਆਈਕਨ ਤੇ।